ਸਤਿ ਸ਼੍ਰੀ ਅਕਾਲ ਦੋਸਤੋ, ਸਾਹਿਤਨਾਮਾ ਪੰਜਾਬੀ ਮੈਗਜ਼ੀਨ YouTube channel ਤੇ ਮੈਂ ਸਵਿਤਾ ਆਪ ਸਭ ਦਾ ਸਵਾਗਤ ਕਰਦੀ ਹਾਂ। ਮੇਰਾ ਅੱਜ ਦੀ ਵਿਚਾਰ ਚਰਚਾ ਦਾ ਵਿਸ਼ਾ ਰਣਧੀਰ ਸਿੰਘ ਚੰਦ ਰਚਿਤ ਪੁਸਤਕ ਰੂਹਾਂ ਦੇ ਹਾਣੀ ਹੈ। ਰਣਧੀਰ ਸਿੰਘ ਚੰਦ ਨੇ ਆਪਣੀ ਇਸ ਪੁਸਤਕ ਦੇ ਵਿੱਚ ਸੰਸਾਰ ਪ੍ਰਸਿੱਧ ਲੇਖਕਾਂ ਦੇ ਜੀਵਨ ਅਤੇ ਉਹਨਾਂ ਦੇ ਰਚਨਾ ਕਾਰਜ ਨੂੰ ਆਧਾਰ ਬਣਾਇਆ ਹੈ। ਇਹ ਪੁਸਤਕ ਸੰਸਾਰ ਦੇ ਪ੍ਰਸਿੱਧ ਲੇਖਕਾਂ ਦੇ ਜੀਵਨ ਦੇ ਅਜਿਹੇ ਦਿਲਚਸਪ ਪੱਖਾਂ 'ਤੇ ਝਾਤ ਪਾਉਂਦੀ ਹੈ, ਜਿਸ ਤੋਂ ਸ਼ਾਇਦ ਸਾਰੇ ਪਾਠਕ ਵਾਕਫ ਨਾ ਹੋਣ। ਲੇਖਕ ਖੁਦ ਇਸ ਪੁਸਤਕ ਦੀ ਭੂਮਿਕਾ ਦੇ ਵਿੱਚ ਲਿਖਦਾ ਹੈ ਕਿ ਸੰਸਾਰ ਭਰ ਵਿੱਚ ਅਨੇਕ ਲੇਖਕ ਅਜਿਹੇ ਹੋਏ ਹਨ ਜੋ ਆਪਣੇ ਦੇਸ਼ ਕਾਲ ਉੱਪਰ ਆਪਣੀ ਅਮਿੱਟ ਛਾਪ ਛੱਡ ਜਾਂਦੇ ਹਨ। ਕੁਦਰਤੀ ਗੱਲ ਹੈ ਕਿ ਲੇਖਕ ਦੀ ਜ਼ਾਤੀ ਜ਼ਿੰਦਗੀ, ਉਸਦੇ ਪ੍ਰੇਰਨਾ ਸਰੋਤ ਅਤੇ ਉਸਦੇ ਲਿਖਣ ਢੰਗ ਬਾਰੇ ਪਾਠਕਾਂ ਦੀ ਉਤਸੁਕਤਾ ਜਾਗੇ। ਲੇਖਕ ਵੀ ਮਨੁੱਖ ਹੁੰਦਾ ਹੈ ਅਤੇ ਉਸ ਵਿੱਚ ਆਮ ਮਨੁੱਖਾਂ ਵਰਗੇ ਗੁਣਾਂ ਦੋਸ਼ਾਂ ਦਾ ਹੋਣਾ ਵੀ ਕੁਦਰਤੀ ਗੱਲ ਹੈ। ਪਰ ਇਸ ਦੇ ਨਾਲ ਹੀ ਉਸ ਵਿੱਚ ਕੁਝ ਅਜਿਹੇ ਵਿਸ਼ੇਸ਼ ਲੱਛਣ ਹੁੰਦੇ ਹਨ ਜੋ ਆਮ ਆਦਮੀ ਵਿੱਚ ਨਹੀਂ ਪਾਏ ਜਾਂਦੇ। ਸੰਸਾਰ ਦੇ ਕੁਝ ਮਹਾਨ ਲੇਖਕਾਂ ਦੇ ਜੀਵਨ ਦੇ ਅਜਿਹੇ ਦਿਲਚਸਪ ਪੱਖਾਂ 'ਤੇ ਝਾਤ ਪਾਉਣਾ ਇਸ ਪੁਸਤਕ ਦਾ ਮੰਤਵ ਹੈ। ਰੂਹਾਂ ਦੇ ਹਾਣੀ ਵਿੱਚ ਅਠਾਰ੍ਹਵੀਂ, ਉੱਨੀਵੀਂ ਅਤੇ ਵੀਹਵੀਂ ਸਦੀ ਦੇ ਕੁਝ ਪ੍ਰਮੁੱਖ ਅਤੇ ਹਰਮਨ ਪਿਆਰੇ ਲੇਖਕਾਂ ਦੇ ਜੀਵਨ ਅਤੇ ਰਚਨਾ ਕਾਰਜ ਨੂੰ ਵਿਸ਼ਾ ਬਣਾਇਆ ਗਿਆ ਹੈ। ਯੂਰਪ, ਅਮਰੀਕਾ ਤੇ ਏਸ਼ੀਆ ਦੇ ਇਹ ਕਲਾ ਰਾਜਦੂਤ ਸਾਡੇ ਸਭ ਦੇ ਆਪਣੇ ਹਨ। ਇਹਨਾਂ ਨੇ ਜੀਵਨ ਦੇ ਦੁਖਾਂਤ ਅਤੇ ਮਾਨਤਾਵਾਂ ਨੂੰ ਸ਼ਿੱਦਤ ਨਾਲ ਭੋਗਿਆ ਹੈ ਅਤੇ ਆਪਣੇ ਕਲਾ ਜਗਤ ਦਾ ਉੱਤਮ ਹਿੱਸਾ ਸਾਨੂੰ ਬਖਸ਼ਿਆ ਹੈ। ਇਸ ਪੁਸਤਕ ਦੇ ਵਿੱਚ ਲਗਭਗ ਸਤਾਈ ਲੇਖਕਾਂ ਦੀ ਜੀਵਨੀ ਨੁਮਾ ਲੇਖ ਦਿੱਤੇ ਗਏ ਹਨ, ਜਿਨ੍ਹਾਂ ਵਿੱਚੋਂ Voltaire, Rousseau, Goethe, Keats, Robert Browning, Walt Whitman, Dostoevsky, Tolstoy, Freud, George Bernard Shaw, Hemingway, Pablo Neruda, Sartre, Camus, Wozinsky ਆਦਿ ਪ੍ਰਮੁੱਖ ਹਨ। ਸੋ ਇਸ ਪ੍ਰਕਾਰ ਇਹ ਪੁਸਤਕ ਇਹਨਾਂ ਸੰਸਾਰ ਪ੍ਰਸਿੱਧ ਲੇਖਕਾਂ ਦੇ ਬਾਰੇ ਜਾਣਨ ਦੇ ਲਈ ਇੱਕ ਢੁਕਵਾਂ ਸਾਧਨ ਸਿੱਧ ਹੁੰਦੀ ਹੈ। ਧੰਨਵਾਦ।